ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਹੈ ਜੀ।
ਅੱਛਾ, ਫਿਰ ਸਬਜ਼ੀ ਦਾ ਕੰਮ ਚਲਾਤਾ?
ਹਾਂਜੀ ਹਾਂ।
ਕਿੰਨਾ ਟਾਈਮ ਹੋ ਗਿਆ ਸਬਜ਼ੀ ਦਾ ਕੰਮ ਕਰਦੇ ਨੂੰ ਜੀ?
ਸਬਜ਼ੀ ਤਾਂ ਸਾਨੂੰ ਹੋ ਗਈ ਦਸ ਸਾਲ ਦੇ ਕੰਮ ਦਾ।
ਅੱਛਾ, ਦਸ ਸਾਲ ਇੱਥੇ ਲਾਲਿਆਣਾ ਰੋਡ ਤੇ ਹੀ ਕਰਦੇ ਹੋ?
ਹਾਂਜੀ ਹਾਂ।
ਲਾਲਿਆਂ ਨੂੰ ਤੋਂ ਲੈ ਕੇ ਤਲਵੰਡੀ ਨੂੰ ਜਾਂਦਾ ਰੋਡ ਅੱਗੇ ਇਹ।
ਤਲਵੰਡੀ, ਹਾਂਜੀ ਹਾਂ। ਇਹ ਬੰਗੀਆਂ ਬੰਗੀਆਂ ਚਾਰ ਪੰਜ ਆ ਜੀ, ਮੱਲ ਵਾਲਾ, ਮਾਨ ਵਾਲਾ।
ਹਾਂਜੀ। ਅੱਛਾ।
ਹਾਂ, ਇਹਦਾ ਗਾਹਾਂ ਵੀ ਕਈ ਪਿੰਡਾਂ ਤਾਈਂ ਸਬਜ਼ੀ ਜਾਂਦੀ ਹੈ ਸਾਡੀ ਜੀ।
ਅੱਛਾ।
ਹਾਂ ਲਾ ਵੀ ਵਾਸਤੂ ਹੋ ਗਏ ਸਭ ਜੀ, ਪਿੰਡ ਪਿੰਡੋਂ ਜਾ ਕੇ ਵੀ ਬੰਗੀਆਂ ਬੰਗੀਆਂ ਦੇ ਵੀ ਇੱਥੇ ਸਪੈਸ਼ਲ ਆ ਕੇ
ਤੇ ਅੱਛਾ।
ਦੂਰ ਤੱਕ ਜਾਂਦੀ।
ਲ- ਜਾਂਦੇ ਆ ਦੇਸੀ ਸਬਜ਼ੀ ਸਾਡੇ ਕੋਲ।
ਅੱਛਾ, ਦੋਨੇ ਤੁਸੀਂ ਅ, ਭਾਈ ਭਾਈ ਆ ਕਿ?
ਤੇ ਇਹ ਪਿਓ ਪੁੱਤਾਂ ਜੀ ਅਸੀਂ।
ਅੱਛਾ, ਇਹ ਤੁਹਾਡਾ ਬੇਟਾ ਜੀ ਇਹ?
ਹਾਂਜੀ ਹਾਂ।
ਦੋਨੇ ਮਤਲਬ ਕਿ ਕਈ ਵਾਰੀ ਮੈਂ ਤੁਹਾਡੇ ਇੱਥੇ ਲੇਡੀਜ਼ ਵੀ ਦੇਖਿਆ ਤੁਹਾਡੇ ਕ-
ਹਾਂ
ਹਾਂ ਜੀ, ਕਰਾਉਂਦੇ ਉਹ ਵੀ
ਸੇਵਾ ਕਰਦੇ ਨਾ।
ਹਾਂਜੀ ਹਾਂ।
ਕਰਾਉਂਦੇ ਆਪਣੇ।
ਹਾਂਜੀ ਹਾਂ।
ਮਤਲਬ ਕਿ ਪੂਰਾ ਪਰਿਵਾਰ ਹੀ ਤੁਹਾਡਾ ਇਸ ਸਬਜ਼ੀ ਦੇ ਅ, ਕਿੱਤੇ ਨਾਲ ਜੁੜਿਆ ਹੋਇਆ।
ਹਾਂਜੀ, ਸਬਜ਼ੀ ਨਾਲ ਜੁੜਿਆ ਹੋਇਆ ਸਾਡਾ ਜੀ। ਹਾਂ ਹਾਂ ਅਸੀਂ ਰੇਹ ਰੱਪਾ ਵੀ ਬਹੁਤ ਘੱਟ ਪਾਉਂਦੇ ਜੀ ਅਸੀਂ।
ਹਾਂ, ਨਹੀਂ ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਅੱਛਾ।
ਹਾਂ, ਤੇ ਬੋਰ ਦਾ ਪਾਣੀ ਬਹੁਤ ਘੱਟ ਲਾਉਂਦੇ ਹਾਂ ਜੀ ਅਸੀਂ। ਸਬਜ਼ੀ ਕੱਸੀ ਦਾ ਪਾਣੀ ਆਉਂਦਾ ਹੋਵੇ, ਅਸੀਂ ਕੱਸੀ ਦਾ ਪਾਣੀ ਲਾ ਕੇ ਰਾਜੀ ਹਾਂ।
ਅੱਛਾ।
ਹਾਂਜੀ, ਵੀ ਵਧੀਆ ਸਬਜ਼ੀ ਆਪ ਨੂੰ ਵੀ ਵਧੀਆ ਮਿਲ ਜੇ ਤੇ ਕਿਸਾਨਾਂ ਭਰਾਵਾਂ ਨੂੰ, ਹੋਰ ਖਾਣ ਵਾਲਿਆਂ ਨੂੰ ਵੀ ਵਧੀਆ ਮਿਲ ਜੇ, ਰਾਹਦਾਰਾਂ ਨੂੰ ਵੀ।
ਤੇ ਹਾਂਜੀ। ਅੱਛਾ, ਬੋਲੀ ਬਾਲੀ ਵੀ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਬੋਲੀ ਤੇ ਨਹੀਂ ਲੈ ਕੇ ਆਉਂਦੇ, ਆਪ ਵੇਚ ਦਿਓਗੇ।
ਸਪਰੇਅ ਬਹੁਤ ਘੱਟ ਕਰਦੇ ਆ ਜੀ।
ਹਾਂਜੀ ਹਾਂ,
ਮੰਡੀ ਵੀ ਲੈ ਕੇ ਜਾਂਦੇ, ਸ਼ਹਿਰ 'ਚ ਵੀ,
ਅੱਛਾ।
ਸ਼ਹਿਰ 'ਚ ਵੇਚ ਆਉਂਦੇ ਜੇ
ਸ਼ਹਿਰ 'ਚ ਵੇਚ ਆਉਂਦੇ ਆ।
ਹਾਂ, ਆਪਣੇ ਕਿਸਾਨ ਭਰਾ ਇੱਥੇ ਹੀ ਮਾਰ ਖਾਂਦੇ ਆ ਨਾ ਵੀ ਬੋਲ ਅ, ਵੇਚਣ ਤੋਂ।
ਬਾਅਦ 'ਚ ਸਾਡੇ ਕੋਲੇ। ਹਾਂਜੀ।
ਜਿਹੜਾ ਬੰਦਾ ਜਿਵੇਂ ਤੁਸੀਂ ਇਹ ਆਪਦੀ ਸਟਾਲ ਲਾਈ ਆ ਨਾ, ਵਧੀਆ ਵਧੀਆ ਤਰੀਕੇ ਨਾਲ ਤੁਸੀਂ ਇੱਥੇ ਰੋਡ ਤੇ ਵੇਚ ਰਹੇ ਹੋਗੇ, ਇਹ ਸਭ ਤੋਂ ਵਧੀਆ ਚੀਜ਼ ਆ ਵੀ ਆਪਾਂ ਪੈਦਾ ਕਰ ਸਕਦੇ ਹਾਂ ਤੇ ਵੇਚਣ ਕੰਨੀ ਆਪਾਂ ਮਾਰ ਖਾ ਜਾਂਦੇ ਆ ਨਾ।
ਹਾਂਜੀ। ਹਾਂਜੀ। ਹਾਂਜੀ, ਮਾਰ ਖਾ ਜਾਂਦੇ ਹਾਂ।
ਇਹ ਤੁਸੀਂ ਤੁਹਾਡਾ ਵਧੀਆ ਉਪਰਾਲਾ ਜਿਹੜਾ ਤੁਸੀਂ ਬਈ ਨਾਲ ਨਾਲ ਵਿਕਰੀ ਦਾ ਵੀ ਕਰ ਰਹੇ ਹੋ ਨਾ।
ਹਾਂਜੀ ਹਾਂਜੀ ਹਾਂ।
ਹਾਂ ਜੀ ਹਾਂ।
ਇਹਦੇ ਇਸ ਕਿੱਲੇ ਦੇ ਵਿੱਚ ਹੀ ਅਸੀਂ ਮਟਰ ਲਾਏ ਸੀਗੇ ਜੀ, ਹਰੇ ਮਟਰ ਲਾਏ ਸੀ, ਸਾਡੇ ਪੰਜਾਹ ਸੱਠ ਹਜ਼ਾਰ ਰੁਪਏ ਦੇ ਮਟਰ ਵਿਕੇ ਸੀ।
ਅੱਛਾ, ਹਰੇ ਮਟਰ। ਹਾਂਜੀ। ਚਲੋ ਬਹੁਤ ਵਧੀਆ ਜੀ।
ਹੁਣ ਸਾਡੇ ਕੱਦੂ, ਤੋਰੀ ਤੇ ਭਿੰਡੀ ਹਮਲਾ ਤੇ ਚੌਲੇ ਚੱਲ ਪੈਣਗੇ।
ਹਾਂਜੀ।
ਇਹ ਕ- ਕੱਦੂ ਤੋਰੀ ਚੱਲੀ ਪਈ ਹੈ ਜੀ।
ਅੱਛਾ। ਅੱਛਾ।
ਇਹ ਸਾਡੇ ਪੇਠਾ ਵੀ ਆਪਦਾ ਲੱਗਿਆ ਹੋਇਆ ਹੈਗਾ, ਟਿੰਡੇ ਵੀ ਆਪਦੇ ਲੱਗੇ ਹੋਏ ਆ।
ਅੱਛਾ, ਹਾਂ, ਪੇਠਾ ਵੀ ਤੁਹਾਡਾ ਤਿਆਰ ਆ ਨਾ।
ਹਾਂ ਜੀ ਹਾਂ।
ਹਾਂਜੀ, ਅੱਲਾ ਕੱਦੂ ਵਧੀਆ ਇਹ ਸਬਜ਼ੀ ਤੇ ਵਿਕਦੀ ਬਹੁਤ ਵਧੀਆ ਜੀ, ਬਹੁਤ ਚਾਅ ਨਾਲ ਲੋਕ ਲੈ ਕੇ ਜਾਂਦੇ।
ਹਾਂਜੀ। ਹਾਂ।
ਬਾਕੀ ਮੁਲਾਜ਼ਮ ਬਹੁਤ ਆਉਂਦੇ ਤਲਵੰਡੀ ਲੈ ਕੇ ਜਾਂਦੇ।
ਅੱਛਾ, ਤਲਵੰਡੀ ਮੁਲਾਜ਼ਮ ਆ ਕੇ ਸਵੇਰੇ ਨਾਲ ਹੀ ਸੈਰ ਕਰ ਜਾਂਦੇ ਹੋਣਗੇ, ਨਾਲ ਲੈ ਜਾਂਦੇ ਹੋਣਗੇ ਨਾ।
ਹਾਂ, ਲੈ ਜਾਂਦੇ ਜੀ।
ਸਵੇਰੇ ਕਿੰਨੇ ਵਜੇ ਆ ਜਾਂਦੇ ਇੱਥੇ ਤੁਸੀਂ?
ਅਸੀਂ ਤਾਂ ਜੀ ਸੁਬਾਹ ਬਸ, ਹਾਂ, ਸੱਤ ਕੁ ਵਜੇ ਅਰਦਾਸ ਹੋ ਜਾਂਦੀ ਹੈ ਗੁਰੂ ਘਰ ਜਾ ਕੇ ਅਸੀਂ
ਸੱਤ ਵਜੇ ਬਸ, ਅੱਠ ਵਜੇ ਆ ਜਾਂਦੇ ਮੱਥਾ ਟੇਕ ਕੇ
ਅੱਛਾ।
ਮੱਥਾ ਟੇਕ ਕੇ, ਇਸ਼ਨਾਨ
ਬਸ ਆ ਜਾਂਦੇ।
ਅੱਛਾ।
ਪਾਣੀ ਕਰਕੇ ਆਦਾ ਮੱਥਾ ਟੇਕ ਕੇ ਤੇ ਇੱਥੇ ਆ ਜਾਂਦੇ ਜੀ ਖੇਤ।
ਅੱਛਾ।
ਬਸ ਇੱਧਰ ਨੂੰ ਮੂੰਹ ਹੋ ਜਾਂਦਾ ਸਾਡਾ ਖੇਤ ਬੰਨੀ ਜੀ। ਅਸੀਂ ਸੱਥ 'ਚ ਤਾਂ ਕਦੇ ਗਏ ਨਹੀਂ, ਮੈਂ ਤਾਂ ਮੇਰੀ ਸੱਤਰ ਸਾਲ ਦੀ ਉਮਰ ਹੋ ਗਈ, ਆਪਾਂ ਸੱਥ ਨਹੀਂ ਦੇਖੀ।
ਨ- ਅੱਛਾ। ਨਹੀਂ ਬਹੁਤ ਵਧੀਆ ਜੀ, ਬਹੁਤ ਵਧੀਆ ਤਾਂ।
ਤੇ ਮੇਰੇ ਦੋ ਬੱਚੇ ਆ, ਬਸ ਇਹ ਵੀ ਇਹੀ ਕੰਮ ਕਰਦੇ, ਇੱਕ ਫੈਕਟਰੀ 'ਚ ਲੱਗਿਆ ਹੋਇਆ, ਅਸੀਂ ਦੋਨੇ ਖੇਤੀ ਕਰਦੇ ਹਾਂ ਜੀ।
ਅੱਛਾ। ਅੱਛਾ।
ਤੇ ਆਪਦਾ ਸਬਜ਼ੀ ਭਾਜੀ ਲਾ ਲੈਂਦੇ ਨਾਲੇ।
ਅੱਛਾ, ਨਾਲ ਹੁਣ ਲਾ ਲਾ ਟਮਾਟਰ ਵੀ ਲਾ ਰੱਖਿਆ ਲਾਲ ਹਨਾ?
ਹਾਂਜੀ ਹਾਂ, ਟਮਾਟਰ ਲਾ ਰੱਖਿਆ ਜੀ।
ਅੱਛਾ।
ਮਤਲਬ ਉਹ ਚਾਹ ਵਜੋਂ ਅਸੀਂ ਮੱਕੀ ਵੀ ਲਾ ਦੀ ਜੀ, ਵਿੱਚ ਵੀ ਛੱਲੀਆਂ ਹੋ ਜਾਣਗੀਆਂ।
ਅੱਛਾ, ਛੱਲੀਆਂ ਹੋ ਜਾਣਗੀਆਂ, ਇਹ ਵੀ ਠੀਕ ਹੈ ਜੀ।
ਹਾਂਜੀ।
ਹਾਂ, ਖੇਤੀ ਤਾਂ ਸਾਰੀ ਮਤਲਬ ਵੀ ਟਰਾਇਲ ਤਾਂ ਸਾਰੀ ਲਾ ਕੇ ਦੇਖਣੀ ਚਾਹੀਦੀ ਹੈ ਜੀ।
ਹਾਂ, ਸਾਰੇ ਲਾ- ਲਾਏ ਜੀ।
ਅੱਛਾ, ਮੇਨ ਤੁਹਾਡਾ ਖੇਤੀ ਆਪਣਾ ਸਬਜ਼ੀ ਦੀ ਆ ਗਿਆ।
ਇਹਦੇ ਬਾਅਦ
ਹਾਂਜੀ ਹਾਂ, ਮੇਨ ਸਬਜ਼ੀ ਦਾ।
ਹਾਂ, ਜੇਕਰ ਕੋਈ ਵਿਆਹ ਸ਼ਾਦੀਆਂ ਵਾਸਤੇ ਵੀ ਚਾਹੀਏ ਉਦੋਂ ਵੀ ਦੇ ਦਿੰਦੇ ਹੋਵੋਗੇ ਇਕੱਠੀ ਕੇ?
ਹਾਂਜੀ ਹਾਂ, ਦੇ ਦਿੰਦੇ ਜੀ।
ਮਟਰ ਬਹੁਤ ਲੈ ਗਏ ਜੀ ਸਾਨੂੰ।
ਅੱਛਾ, ਮਟਰ ਪਿਛਲੇ ਸੀਜ਼ਨ ਲੱਗ ਗਏ ਹੋਣਗੇ।
ਹਾਂ ਹਾਂ, ਬਹੁਤ
ਹਾਂ।
ਮਟਰ ਤਾਂ ਬਹੁਤ ਮਿੱਠੇ ਸੀਗੇ, ਬਹੁਤ ਮੰਨਦੇ ਸੀ ਲੋਕ ਜਿਹੜੇ ਇਹਨਾਂ ਦੇ
ਅੱਛਾ।
ਬੜਾ ਜੀ।
ਸੀਗੇ, ਕਹਿੰਦੇ ਬਹੁਤ
ਹਾਂ, ਬੜੇ ਚਾਅ ਵਜ੍ਹਾ ਨਾਲ ਲੈ ਕੇ ਕੋਈ ਕਈ ਦਾ ਬੰਦੇ ਆਂਦੇ ਸਾਨੂੰ ਮ-
ਪੰਜ ਪੰਜ ਕਿਲੋ ਲੈ ਜਾਂਦੇ ਉਹ ਖਾਣ ਵਾਸਤੇ ਮੰਨ ਜੀ, ਘਰ ਵਾਸਤੇ ਪੰਜ ਪੰਜ ਕਿਲੋ ਹੱਥੋਂ
ਅੱਛਾ। ਅੱਛਾ ਅੱਛਾ।
ਹਾਂ ਤੇ
ਦੋ ਦੋ ਤਿੰਨ ਤਿੰਨ ਦਾ ਦਾਲ ਧਰਦੇ ਰਹੇ।
ਅੱਛਾ।
ਕਹਿੰਦੇ ਇਹਨਾਂ ਮਟਰ ਹੀ ਨਹੀਂ ਦੇਖਿਆ ਇਹ ਕਹਿੰਦਾ ਮੈਂ।
ਅੱਛਾ।
ਸਾਨੂੰ ਤਾਂ ਕਈ ਜੀ ਆਖਦੇ, ਅਸੀਂ ਆਖਦੀ ਇੱਥੇ ਵਿਕ ਜਾਂਦੀ ਹੈ ਸਾਡੀ ਜੀ, ਉਹ ਆਖਦੇ ਸਾਨੂੰ ਤਾਂ ਭਾਈ ਜੋ ਮਰਜ਼ੀ ਰੇਟ ਲਾ ਲਓ ਤੁਸੀਂ, ਸਾਨੂੰ ਦਿਓ ਸਭ।
ਅੱਛਾ।
ਹਾਂ, ਕੋਈ ਦਾ ਪ੍ਰੋਗਰਾਮ ਹੁੰਦਾ ਕਹਿੰਦੇ ਤਲਵੰਡੀ ਕਈ ਪ੍ਰੋ- ਦੀ ਪ੍ਰੋਗਰਾਮ ਸਪੈਸ਼ਲ ਆ ਕੇ ਲੈ ਕੇ ਗਏ।
ਹਾਂ ਹਾਂ। ਹੂੰ।
ਹਨਾ ਮੇਲੇ ਵਾਲੇ ਕਈ ਵਾਰੀ ਜਮਾ ਘਟ ਜਾਂਦੀ ਸੀ ਮੰਨ, ਗਾਹਕ ਬਾਹਲਾ ਪੈਂਦਾ ਸੀਗਾ ਜੀ।
ਅੱਛਾ।
ਕੋਈ ਸਾਡੇ ਹੁਣ ਜਿਹੜੇ ਲਿਹਾਜੀ ਸੀ ਬੰਦੇ ਜਾਂਦੇ ਕੋਲ ਬੰਗਿਆਂ ਤੋਂ ਲੱਗੇ ਮੁਲਾਜ਼ਮ, ਉਹ ਕਹਿੰਦੇ ਸਾਨੂੰ ਤੋੜ ਕੇ ਲਿਆ ਕੇ ਦੇ, ਖੜ ਜਾਂਦੇ ਦਸ ਮਿੰਟ, ਕਹਿੰਦੇ ਸਾਨੂੰ ਬਹੁਤ ਨਿੱਕੀਆਂ ਲਿਆ ਦਿਓ, ਕਹਿੰਦੇ ਤਾਂ ਦਾਲ ਬਣਾਉਣੀ ਹੈ ਕਿਵੇਂ ਕਰਨਾ, ਫਿਰ ਹੁਣ ਤੋੜ ਕੇ ਦੇ।
ਹਾਂ। ਅੱਛਾ। ਹੂੰ। ਅੱਛਾ। ਚਲੋ ਠੀਕ ਆ ਬਾਈ, ਆਪਣੇ ANAKH ਚੈਨਲ ਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਧੀਆ ਤੁਸੀਂ ਆਪਦਾ ਸਬਜ਼ੀ ਦਾ ਕੰਮ ਕਰ ਰਹੇ ਹੋ ਹਨਾ,
ਹਾਂ ਜੀ ਹਾਂ,
ਹਾਂਜੀ ਹਾਂ।
ਤੇ ਰੱਬ ਕਰੇ ਤਰੱਕੀ ਤੁਹਾਡੀ ਹੋਰ, ਬਾਬਾ ਨਾਨਕ ਮਿਹਰ ਕਰੇ ਹਨਾ।
ਵਧੀਆ ਕੰਮ ਚੱਲਦਾ ਬਹੁਤ ਵਧੀਆ।
ਹਾਂ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ।